ਹਾਂਜੀ ਮੈਡਮ ਜੀ, ਹੋ ਗਏ ਜੀ ਫਿਰ ਰੈਡੀ?
ਹਾਂਜੀ।
ਅੱਜ ਫੇਰ ਚੂੜਾ ਪਾਉਣ ਲੱਗੇ ਜੇ ਹੈਂ?
ਹਾਂਜੀ, ਮੈਂ ਇੱਕ ਗੱਲ ਕਹਿਣਾ ਵੀ ਉਹ ਇੱਕ ਮੈਂ ਰੀਲ ਵੇਖੀ, ਕਿਹੜੇ ਐਕਟਰ ਸੀ ਪੰਜਾਬੀ ਜਿਹੜੇ ਕਹਿੰਦੇ ਸੀ ਕਿ ਮੈਨੂੰ ਚੂੜਾ ਪਾਉਣ ਦਾ ਬੜਾ ਸ਼ੌਂਕ ਹੈ, ਪਰ ਵਿਆਹ ਕਰਾਉਣ ਦਾ ਮੈਨੂੰ ਜਮਾਂ ਸ਼ੌਂਕ ਨਹੀਂ ਹੈਗਾ।
ਹਾਂਜੀ ਦੱਸੋ। ਅੱਛਾ।
ਉਹ ਸੇਮ ਮੇਰੀ ਚੀਜ਼ ਹੈ, ਮੈਨੂੰ ਚੂੜਾ ਪਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਸੀ ਤੇ ਉਹ ਮੇਰਾ ਸ਼ੌਂਕ ਦੁੱਗਣਾ ਤਿੱਗਣਾ ਪੂਰਾ ਹੋਣ ਡਿਆ ਵਾ।
ਹੈਂ। ਮੈਨੂੰ ਲੱਗਦਾ ਕਿ ਨਾ ਚਾਰ ਪੰਜ ਸਾਲ ਸਾਨੂੰ ਫਿਲਮਾਂ ਬਣਾਉਂਦਿਆਂ ਨੂੰ ਹੋ ਗਏ ਆ।
ਮੈਨੂੰ ਲੱਗਦਾ ਜੂਨ ਦੀ ਪੰਦਰਾਂ ਤਰੀਕ ਨੂੰ ਸਾਡਾ ਪੰਜਵਾਂ ਸਾਲ ਲੱਗ ਜਾਣਾ ਸਾਡੇ ਵਿਆਹ ਨੂੰ।
ਪੰਜਵਾਂ ਸਾਲ ਲੱਗ ਜਾਣਾ ਨਾ ਅਜੇ ਤੱਕ।
ਤੇ ਚੂੜਾ ਮੇਰਾ, ਮੈਂ ਲੱਗਦਾ ਮੈਂ ਦੂਸਰਾ ਤੀਸਰਾ ਚੂੜਾ ਲੈਣ ਦਾ ਵਾ।
ਹਾਂ, ਤੀਜਾ
ਤੀਸਰਾ ਆ ਹਾਂ।
ਤੀਸਰਾ ਚੂੜਾ ਲੈਣ ਦਾ, ਹਾਂਜੀ।
ਚੂੜਾ ਹੈ।
ਤੇ ਜਿੰਨ ਤੱਕ ਮੈਨੂੰ ਲੱਗਦਾ ਹਰਕਿਰਤ ਨੇ ਵੱਡਾ ਹੋਣਾ ਨਾ, ਚੂੜੇ ਚੱਲਣੇ।
ਉਦੋਂ ਤੱਕ ਚੂੜੇ ਚੱਲਣੇ ਆ। ਕਿਉਂਕਿ ਕਿਸੇ ਨਾ ਕਿਸੇ ਫਿਲਮ ਦੇ ਵਿੱਚ ਸੂਨ ਸੀਨ ਚੂੜੇ ਵਾਲਾ ਆ ਜਾਂਦਾ ਤੇ ਫਿਰ ਹੈ ਪਾਉਣਾ ਹੀ ਪੈਂਦਾ ਆ।
ਪਾਉਣਾ।
ਹੂੰ।
ਨਹੀਂ ਤੇ ਪਹਿਲਾਂ ਲੋਕੀ ਬੜੀ ਵਿਚਾਰ ਕਰਦੇ ਹੁੰਦੇ ਸੀ, ਆਂਦੇ ਵੀ ਇੱਕੋ ਚੂੜਾ ਜਿਹੜਾ ਵਿਆਹ ਵਾਲਾ ਹੁੰਦਾ ਉਹ ਹੀ ਪਾਈਦਾ ਹੁੰਦਾ ਵਾ, ਦੁਬਾਰਾ ਚੂੜਾ ਨਹੀਂ ਪਾਉਣਾ।
ਹਾਂ। ਅੱਛਾ।
ਤੇ ਹੁਣ ਵੇਖ ਲਾ ਉਹ ਚੀਜ਼ਾਂ ਖਤਮ ਹੋ ਗਈਆਂ ਸਾਰੀਆਂ, ਕੋਈ ਨਿੰਦ ਵਿਚਾਰ ਨਹੀਂ ਇਹੋ
ਹੂੰ।
ਹੁਣ ਤੇ ਮੈਂ ਕਹਿੰਦੀ ਆ ਕਿ ਨਿਆਣੇ ਚੁੱਕੇ ਹੁੰਦੇ ਆ ਤੇ ਉਹਨਾਂ ਨੇ ਵੀ ਚੂੜੇ ਪਾਏ ਹੁੰਦੇ।
ਜਿਹੀ। ਉਹਨਾਂ ਚੂੜੇ ਪਾਏ ਹੁੰਦੇ ਆ।
ਹਨਾ ਚੂੜੇ ਪਾਏ ਹੁੰਦੇ, ਸਹੀ ਗੱਲ ਆ ਕਿਰਨ।
ਉਹ ਛੋਟੀ ਛੋਟੀਆਂ ਚੂੜੀਆਂ ਚੱਲ ਪਈਆਂ ਜਿਹੜੀਆਂ।
ਚੂੜੇ ਟਾਈਪ ਹੁੰਦੀਆਂ ਚੂੜੀਆਂ ਜਿਹੜੀਆਂ।
ਹਾਂ, ਤੇ ਮੈਂ ਕਿਵੇਂ ਸੋਚਦੀ ਹੁੰਦੀ ਆ ਇਹ ਵਿਆਹੀ ਹੈ ਕਿ ਬੱਚਾ। ਤੇ ਇਹ ਮੰਮੀ ਮੇਰੀ ਗੱਲ ਸੁਣਿਓ, ਜਦੋਂ ਹਰਕਿਰਤ ਹੋਣ ਵਾਲਾ ਸੀ ਤੇ ਨਾਵ ਨੂੰ ਨਾ ਇੱਕੋ ਟੈਨਸ਼ਨ ਹੁੰਦੀ ਸੀ, ਕਿਰਨ ਤੂੰ ਚੂੜਾ ਲਾ ਦੇਣਾ ਹੁਣ।
ਆ
ਤੇ ਮੈਂ ਕਹਿੰਦੀ ਹਾਂ ਕਿ ਹੁਣ ਮੈਂ ਚੂੜਾ ਪਾ ਕੇ ਚੰਗੀ ਥੋੜਾ ਲੱਗਾਂਗੀ, ਨਿਆਣਾ ਚੁੱਕ ਕੇ ਤੇ ਉਧਰੋਂ ਮੈਂ ਚੂੜਾ ਪਾਇਆ ਹੋਏਗਾ।
ਮੇਰੀ ਗੱਲ ਸੁਣ।
ਮੇਰੀ ਗੱਲ ਸੁਣ ਮੰਮੀ, ਇਹ ਗੱਲ ਦਾ ਜਵਾਬ ਮੈਂ ਕਿਰਨ ਨੂੰ ਹੁਣ ਦਿੰਦਾ ਆ।
ਆਹ ਹਾਂ।
ਕਿਰਨ ਨੇ ਚੂੜਾ ਲਾਤਾ ਸੀ ਨਾ, ਪਰ ਜਦੋਂ ਮਹੀਨੇ ਦੋਵਾਂ ਬਾਅਦ ਆਪਾਂ ਉੱਥੇ ਗਏ ਹਾਂ ਨਾ ਫਿਰ ਹਸਪੀਟਲ, ਉੱਥੇ ਇੱਕ ਜਨਾਨੀ, ਲੇਡੀਜ਼ ਹੀ ਕਹਿ ਲਓ ਤੁਸੀਂ, ਉਹਦੇ ਘਰ ਮੁੰਡਾ ਹੋਇਆ ਸੀ ਤੇ ਉਹਨੇ ਹੱਥੀਂ ਚੂੜਾ ਪਾਇਆ ਸੀ ਆਪਣੇ।
ਹੂੰ।
ਨਾ ਉਹਨੇ ਨਾ ਸਪੈਸ਼ਲ
ਮੈਂ ਉਹਨੂੰ ਉੱਥੇ ਹੀ ਕਹਿ ਤਾ, ਕਿਰਨ ਆਹ ਵੇਖ ਲੈ, ਤੂੰ ਕਹਿੰਦੀ ਹਾਂ ਵੀ ਮੈਂ ਚੂੜਾ ਲਾ ਦੇਣਾ, ਤੇ ਆ ਵੀ ਤੇ ਕੁੜੀ ਹੈ ਕਿ ਨਹੀਂ ਜਿਹਨੇ ਹੱਥੀਂ ਚੂੜਾ ਪਾਇਆ ਆ।
ਹਾਂ। ਆਹ ਜਦੋਂ ਮੈਨੂੰ ਪਤਾ ਵਾ ਦਵਾਈ ਲੈਣ ਗਏ ਹਾਂ।
ਮੰਮੀ ਮੈਨੂੰ ਗੱਲ,
ਹਾਂ ਤੇ ਫੇਰ
ਆਹ ਮੈਂ ਵੀ ਨਾਲ ਹੀ ਹਾਂ ਉਦੋਂ।
ਮੈਂ ਥੱਲੇ ਹਾਂ ਨਾ, ਮੈਨੂੰ ਸਪੈਸ਼ਲ ਉੱਪਰ ਲੈ ਗਏ, ਇਧਰ ਆ ਇੱਕ ਚੀਜ਼ ਵਿਖਾਵਾਂ ਤੈਨੂੰ ਮੈਂ ਕਿ ਆਹ ਵੇ, ਉਹ ਮੈਨੂੰ ਲੱਗਦਾ ਉਹਦਾ ਦੂਸਰਾ ਬੱਚਾ ਹੋਣਾ ਹੋਣਾ ਤੇ ਉਹਨੇ ਵੀ ਚੂੜਾ ਪਾਇਆ ਸੀ ਤੇ ਕਹਿੰਦਾ ਤੂੰ ਹੁਣੇ ਚੂੜਾ ਲਾ ਕੇ ਬਹਿ ਗਈ।
ਆਹੋ।
ਆਹ ਤੇ ਵੇਖ ਲੈ ਹੈਂ।
ਤੇ ਕਿੰਨਾ ਮੈਨੂੰ ਲੱਗਦਾ ਮੇਰੇ
ਤੂੰ ਹੀ ਲਵਾਇਆ ਸੀ ਮੈਂ ਚੂੜਾ ਲਾ ਦੇਣਾ ਹੁਣ।
ਮੈਂ ਕਦੋਂ ਲਵਾਇਆ ਸੀ?
ਨਹੀਂ ਨਹੀਂ ਮੈਂ
ਕਿਹਨੇ ਲਵਾਇਆ ਸੀ ਮੈਂ ਚੂੜਾ?
ਤੁਸੀਂ ਲਵਾਇਆ ਸੀ ਵੀ ਚੂੜਾ ਲਾ ਦੋ ਹੁਣ ਗਾ, ਨਿਆਣਾ ਹੋਣ ਵਾਲਾ ਤੇ ਚੂੜਾ ਨਹੀਂ ਪਾਈਦਾ ਹੁੰਦਾ।
ਹਾਂ, ਮੈਂ ਕਿਹਾ ਸੀ।
ਹਾਂਜੀ, ਤੇ ਬਾਕੀ ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਦੱਸੋ ਵੀ ਇਹ ਅੱਜ ਕੱਲ੍ਹ ਮਾਹੌਲ ਕਿੱਦਾਂ ਦਾ ਚੱਲਦਾ, ਸਹੀ ਆ ਕਿ ਨਹੀਂ, ਵੀ ਜਦੋਂ ਬੇਬੀ ਹੋਣ ਵਾਲਾ ਹੁੰਦਾ ਵੀ ਕੁੜੀਆਂ ਨੂੰ ਚੂੜਾ ਲਾਉਣਾ ਚਾਹੀਦਾ ਕਿ ਨਹੀਂ ਲਾਉਣਾ ਚਾਹੀਦਾ।
ਅੱਛਾ। ਆ ਵੀ ਇਹ ਚੀਜ਼ ਦਾ ਸਾਨੂੰ ਫਿਰ ਲੋਕੀ ਕਹਿੰਦੇ ਹੋਣਗੇ ਫਿਰ ਲਾ ਦੋ, ਪਤਾ ਨਹੀਂ ਇਹਦਾ ਕੀ ਹਿਸਾਬ ਕਿਤਾਬ ਆ।
ਹੂੰ। ਇਹ ਕੀ ਮੈਟਰ ਕੀ ਇਹਦੇ ਪਿੱਛੇ ਹੈ, ਕਹਾਣੀ ਕੀ ਪਿੱਛੇ ਇਹਦੇ?
ਹਾਂ।
ਪਹਿਲੇ ਲੋਕੀ ਵਿਚਾਰ ਕਰਦੇ ਸੀ ਕਿ ਦੂ ਦੂਜਾ ਚੂੜਾ ਨਹੀਂ ਪਾਈਦਾ ਹੋਣਾ ਨਾ, ਕਿ
ਹਾਂ।
ਹੋ ਸਕਦਾ ਕੋਈ ਵਿਚਾਰ ਵਿਚਰ ਹੋਏ।
ਸ਼ਾਇਦ ਪੁਰਾਣੀਆਂ ਬੀਬੀਆਂ ਦੇ ਵਿਚਾਰ ਹੋਣੇ।
ਪੁਰਾਣੀਆਂ ਬੀਬੀਆਂ ਵਿਚਾਰ ਕਰਦੀਆਂ ਹੋਣੀਆਂ ਕਿ ਸਾਡੇ ਮੁੰਡੇ ਦਾ ਇੱਕੋ ਚੂੜਾ ਪਾਏ।
ਹੂੰ। ਤੇ ਬਾਕੀ ਗੱਲ ਇਦਾਂ ਜੀ, ਅੱਜ ਆਪਣਾ ਨਵੀਂ ਫਿਲਮ ਦਾ ਸ਼ੂਟ ਜਿਹੜਾ ਆ ਉਹ ਸਟਾਰਟ ਹੋਣ ਲੱਗਾ ਆ।
ਤੇ ਸੀਨ ਹੈਗਾ ਜੀ ਵਿੱਚ ਕਿਰਨ ਦਾ ਫੇਰ ਨਵੀਂ ਵਹੁਟੀ ਵਾਲਾ, ਤਾਂ ਕਰਕੇ ਕਿਰਨ ਨੂੰ ਚੂੜਾ ਪਾਉਣਾ ਪੈਣ ਡਿਆ ਆ। ਤੇ ਕਿਰਨ ਦੀਆਂ ਰੀਝਾਂ ਜਿਹੜੀਆਂ ਚੂੜੇ ਵਾਲੀਆਂ ਪੂਰੀਆਂ ਹੋਣ ਡੀਆਂ ਆ।
ਪੂਰੀਆਂ ਹੋਣ ਡਈਆਂ।
ਮੰਮੀ, ਮੇਰੀ ਨੂੰਹ ਕੀ ਕਹੇਗੀ?
ਇਹਨੂੰ ਇਹੋ ਕਹੇਗੀ, ਮੇਰੀ ਸੱਸ ਤੇ ਸਦਾ ਨਵੀਂ ਨਰੋਈ ਚੂੜੇ ਵਾਲੀ।
ਮੇਰੀ ਸੱਸ ਤੇ ਚੂੜੇ ਵਾਲੀ ਬਣ ਕੇ ਰਹੀ ਬੁੱਢੇ ਹੋਣ ਤੱਕ।
ਬੁੱਢੇ ਹੋਣ ਤੱਕ ਚੂੜਾ ਹੀ ਲਾਇਆ ਮੇਰੀ ਸੱਸ ਨੇ।
ਤੇ ਵੇਖ ਲਓ ਹੈਂ, ਤੇ ਆਪਾਂ ਇੱਧਰ ਆਪਾਂ ਸੇਮ ਮਾੜੇ ਮੋਟੇ ਕੱਪੜੇ ਪਾ ਕੇ ਆਪਣਾ ਟਾਈਮ ਸਾਰ ਲਈਦਾ ਹੈ।
ਲਾੜਾ ਪੁਰਾਣਾ ਹੋ ਗਿਆ।
ਲਾੜਾ ਪੁਰਾਣਾ ਹੋ ਗਿਆ।
ਵੇਖ ਲਾ, ਇਹ ਵੀ ਗੱਲ ਹੈਗੀ ਓ ਕਿ ਕੁੜੀ ਜਿੰਨੇ ਮਰਜ਼ੀ ਚੂੜੇ ਪਾ ਸਕਦੀ ਆ, ਤੇ ਜਿਹੜਾ ਮੁੰਡਾ ਹੁੰਦਾ ਉਹ ਦੁਬਾਰਾ ਮੁੜ ਕੇ ਉਹ ਕੱਪੜੇ ਨਹੀਂ ਪਾਉਂਦਾ, ਕੋਈ ਉਹ ਜਿਹੀ ਪੱਗ ਨਹੀਂ, ਸ਼ੇਰਾ ਨਹੀਂ ਲਾਉਣਾ, ਉਹਨੇ ਕੁਝ ਨਹੀਂ ਕਰਨਾ।
ਹੂੰ। ਕੱਪੜੇ ਪਾ ਸਕਦਾ ਆ, ਪੱਗ ਬੰਨ ਸਕਦਾ ਆ, ਪਰ ਸਿਹਰਾ ਨਹੀਂ ਲਾ ਸਕਦਾ ਦੁਬਾਰਾ ਜਾਂ ਕਲਗੀ ਨਹੀਂ ਲਾ ਸਕਦਾ, ਪਰ ਜਨਾਨੀ ਚੂੜਾ ਬਦਲ ਸਕਦੀ ਆ ਆਪਣਾ।
ਪਰ ਸ਼ੇਰਾ ਨਹੀਂ ਲਾ ਸਕਦਾ, ਕਲਗੀ ਨਹੀਂ ਲਾ ਸਕਦਾ। ਜਨਾਨੀ ਆਪਣਾ ਚੂੜਾ ਬਦਲ ਸਕਦੀ।
ਇਹ ਟ੍ਰੈਂਡ ਬਦਲਣਾ ਪੈਣਾ ਹੁਣ ਬੰਦਿਆਂ ਦਾ।
ਟ੍ਰੈਂਡ ਬਦਲਣਾ ਪੈਣਾ ਹੁਣ ਕਿਰਨ।
ਤੇ ਜਿਹੜੇ ਵੱਡੀਆਂ ਫਿਲਮਾਂ ਬਣਾਉਂਦੇ ਆ ਨਵ, ਉਹ ਤੇ ਸਿਹਰੇ ਵੀ ਲਾ ਲੈਂਦੇ ਆ।
ਹੂੰ।
ਉਹ ਉੱਥੇ ਲੱਗਦੇ ਉਹਨਾਂ ਦੇ।
ਓਏ ਉਹ ਤੇ ਫਿਰ ਐਕਟਿੰਗ ਕਰਨੀ, ਹਾਂ ਐਕਟਿੰਗ ਦੇ ਰੂਪ ਦੇ ਵਿੱਚ ਆਪਾਂ ਸਭ ਕੁਝ ਕਰ ਸਕਦੇ ਹਾਂ।
ਹਾਂ,
ਹਮ।
ਤੇ ਮੈਂ ਵੀ ਲਾ ਲਿਆ ਕਰਾਂ, ਕੋਈ ਨਹੀਂ ਫਿਲਮ ਬਣਾਵਾਂਗੇ ਕੋਈ ਇਹੋ ਜਿਹੀ ਜਿਹਦੇ ਵਿੱਚ
ਤੁਸੀਂ ਵੀ ਲਾ ਲਿਆ ਕਰੋ ਫਿਰ। ਬਰਾਤ ਵੀ ਹੋਏ।
ਤੇ ਬਰਾਤ ਹੋਏ ਨਾ।
ਬਰਾਤੀ ਹੋਣ ਤੇ ਨਾਲੇ ਮੈਨੂੰ ਸਿਹਰਾ ਸੁਹਰਾ ਲਾਉਣਾ ਪਏ, ਹਨਾ।
ਹਾਂ,
ਚਲੋ ਕੋਈ ਨਹੀਂ ਬਣਾਵਾਂਗੇ ਕੋਈ।
ਹਾਂਜੀ।
ਸ਼ੇਰਾ ਤੇ ਤੂੰ ਵਿਆਹ 'ਚ ਨਹੀਂ ਲਾਇਆ ਤੇ ਦੁਬਾਰਾ ਕਿੱਥੋਂ ਲਾਏਗਾ ਹੁਣ?
ਆਹੋ,
ਵਿਆਹ 'ਚ ਨਹੀਂ ਮੈਂ ਲਾਇਆ ਸਿਹਰਾ।
ਹਾਂ,
ਮੇਰੀ ਮੰਮੀ ਦਾ ਕੀ ਕਹਿੰਦੀ, ਮੰਮੀ ਨੂੰ ਨਾ ਗਾਣਾ ਚੇਤਾ, ਮੰਮੀ ਕਹਿੰਦੀ ਉਹ ਗ- ਕਹਿੰਦੇ ਹੁੰਦੇ ਨਾ ਸਿਹਰਿਆਂ ਨਾਲ ਮੈਂ ਤੈਨੂੰ ਵਿਆਹ ਕੇ ਲਿਆਇਆ ਵਾਂ, ਤੇ ਇੱਥੇ ਤੇ ਇਹਨੇ ਸਿਹਰਾ ਨਹੀਂ ਲਾ ਕੇ ਆਇਆ, ਹਾਏ ਆ ਕਿੱਦਾਂ ਦਾ ਮੁੰਡਾ ਵਾ।
ਇਹਨੇ ਤੇ ਸਿਹਰਾ ਹੀ ਨਹੀਂ ਲਾਇਆ।
ਕਿੱਥੇ ਕਹਿੰਦੀ?
ਮੰਮੀ ਮੈਨੂੰ ਘਰ ਕਹਿੰਦੀ ਸੀ,
ਹਾਂ
ਅੱਛਾ,
ਮੰਮੀ ਕਹਿੰਦੀ ਇਹਨੇ ਤੇ ਕਹਿੰਦੇ ਸਿਹਰਾ ਵੀ ਨਹੀਂ ਲਾਉਣਾ ਤੇ ਇਹ ਕਿੱਦਾਂ ਦਾ ਮੁੰਡਾ ਵਾ ਜਿਹੜਾ ਕਿ ਫਿਰ ਕਿੱਦਾਂ ਗੱਲ ਬਣੂਗੀ ਕਿ ਸਿਹਰਾ ਨਾਲ ਮੈਂ ਵਿਆਹ ਕੇ ਲਿਆਇਆ ਵਾਂ, ਇਹਨੇ ਤਾਂ ਸਿਹਰਾ ਲਾਉਣਾ ਹੀ ਨਹੀਂ ਹੈਗਾ।
ਹਾਂ।
ਤੇ ਉਹ ਕਹਿ ਦੇਗਾ ਮੈਂ ਤੈਨੂੰ ਕਲਗੀ ਲਾ ਕੇ ਵਿਆਹ ਕੇ ਲਿਆਇਆ ਵਾਂ।
ਮੈਂ ਕੀਤਾ ਸੀ ਜੀ ਆਪਣਾ ਵਿਆਹ ਬਿਲਕੁਲ ਸਿੰਪਲ ਤਰੀਕੇ ਦੇ ਨਾਲ, ਤੇ ਕੋਈ ਮੈਂ ਕਾਰ ਵਿਹਾਰ ਨਹੀਂ ਕੀਤੇ, ਨਾ ਮੈਂ ਦਹੀਂ ਚੜਾਇਆ ਸੀ ਤੇ ਨਾ ਮੈਂ ਤੇਲ ਚੜਾਇਆ ਸੀ, ਸਿੰਪਲ ਵਿਆਹ ਕੀਤਾ ਸੀ ਮੈਂ ਆਪਣਾ ਪੂਰਾ।
ਤੇ ਉਹ ਜਿਹੜਾ ਨਹੀਂ ਫੋਟੋਆਂ ਖਿੱਚਣ ਵਾਲਾ ਲਿਆਂਦਾ, ਉਹ ਮੈਨੂੰ ਕਹਿੰਦਾ ਵੀ ਆਂਟੀ ਜੀ ਕਿੱਥੇ ਆ ਮੁੰਡਾ, ਤੇਲ ਚੜਾਈਏ। ਮੈਂ ਕਿਹਾ ਮੁੰਡੇ ਨੇ ਤਾਂ ਨਹਾ ਧੋ ਕੇ ਪੱਗ ਵੀ ਬੰਨ੍ਹ ਲਈ ਤੇ ਤੂੰ ਕਿਹਨੂੰ ਤੇਲ ਚੜਾਉਣਾ ਵਾ?
ਹੂੰ। ਤੇ ਮੈਨੂੰ ਉਡੀਕਦਾ ਫਿਰ ਵੀ ਆ ਜਾਓ ਤੁਹਾਡੀ ਵੀਡੀਓ ਬਣਾਉਣੀ ਆ।
ਤੇਲ ਚੜਾਈਏ, ਦਹੀਂ ਚੜਾਈਏ ਮੁੰਡੇ ਨੂੰ।
ਹਾਂ,
ਮੈਂ ਕਿਹਾ ਮੁੰਡਾ ਸਾਡਾ ਤਿਆਰ ਵੀ ਹੋ ਗਿਆ ਵਾ, ਤੂੰ ਜਿਹੜਾ ਅੱਗੇ ਕੰਮ ਤੇਰਾ ਕਰਨ ਵਾਲਾ ਸ਼ੁਰੂ ਕਰ।
ਸਹੀ ਗੱਲ ਆ। ਸੋ ਇਹ ਆ ਜੀ ਸਾਰੀਆਂ ਗੱਲਾਂ ਬਾਤਾਂ। ਤੇ ਬਾਕੀ ਹਰਕਿਰਤ।
ਮੈਂ ਸਾਰੇ ਕਾਰ ਵਿਹਾਰ ਕੀਤੇ, ਮੈਂ ਗਾਣਾ ਵੀ ਬਣਿਆ, ਫਿਰ ਮੇਰਾ ਗਾਣਾ ਵੀ ਖੋਲਿਆ ਸੀ ਆਪਣੇ ਵਾਰੀ।
ਹੂੰ।
ਉਹ ਤੇ ਖੋਲਣਾ ਹੀ ਪੈਣਾ ਸੀ ਜਦੋਂ ਹੁਣ ਤੂੰ ਬੰਨ ਲਿਆ ਸੀ, ਖੋਲਣਾ ਤੇ ਪੈਣਾ ਹੀਗਾ ਜਾਂ ਤੇ ਨਾ ਬੰਨਦੀ।
ਹੁਣ ਜਿਹੜਾ ਤੂੰ ਬੰਨ ਕੇ ਆ ਗਿਆ ਮੈਨੂੰ ਖੋਲਣਾ ਤੇ ਪੈਣਾ ਹੀ ਉਹ। ਤੇ ਗੱਲ ਇਦਾਂ ਆ ਵੀ ਚਲੋ ਗੱਲਾਂ ਬਾਤਾਂ ਤੇ ਹੁੰਦੀਆਂ ਰਹਿੰਦੀਆਂ ਆ।
ਹੂੰ।
ਤੇ ਬਾਕੀ ਹਰਕਿਰਤ ਹੁਣ ਸਕੂਲੇ ਜਾਣ ਲੱਗ ਪਿਆ ਆ, ਤੇ ਤਾਂ ਕਰਕੇ ਆਪਣਾ ਜਿਹੜਾ ਮਾੜਾ ਮੋਟਾ ਸ਼ੂਟ ਜਿਹੜਾ ਉਹ ਫੇਰ ਚੱਲਣਾ ਸ਼ੁਰੂ ਹੋ ਗਿਆ ਆ। ਤੇ ਮੰਮੀ ਨੂੰ ਵੀ ਕਾਫੀ ਫਰਕ ਪੈ ਗਿਆ ਸੱਟ ਦੇ ਵਿੱਚ, ਡਾਕਟਰ ਨੇ ਆ ਡਾਂਗ ਫੜਾਤੀ ਆ ਹੁਣ
ਡਾਂਗ ਫੜਾਤੀ ਹੁਣ ਆ ਵੇਲਾ।
ਵੀ ਕਹਿੰਦਾ ਮਾਤਾ ਹੁਣ ਤੂੰ ਡਾਂਗ ਨਾ ਤੁਰਿਆ ਕਰ, ਹੁਣ ਵਾਕਰ ਵੁਕਰ ਛੱਡ ਦੇ ਆਪਣਾ। ਤੇ ਆਪਾਂ ਵੀ ਪੂਰੀ ਕੋਸ਼ਿਸ਼ ਕਰਨ ਡਏ ਆ ਵੀ ਰੈਗੂਲਰ ਵੀਡੀਓ ਜਿਹੜੀਆਂ ਉਹ ਤੁਹਾਡੇ ਸਾਹਮਣੇ ਲੈ ਕੇ ਆਪਾਂ ਆਉਂਦੇ ਰਹੀਏ। ਤੇ ਲੱਗੇ ਆ ਨਵੀਂ ਫਿਲਮ ਦਾ ਸ਼ੂਟ ਸਟਾਰਟ ਕਰਨ ਦਾ। ਹਰਕਿਰਤ ਤਿੰਨ ਕੁ ਵਜੇ ਨਾ ਆਉਂਦਾ ਆ, ਉਨੇ ਚਿਰ ਤੱਕ ਫਿਰ ਆਪਾਂ ਕਾਫੀ ਸ਼ੂਟ ਕਰ ਲੈਂਦੇ ਆ, ਫਿਰ ਜਿਹੜੀ ਥੋੜ੍ਹੀ ਬਹੁਤੀ ਰਹਿ ਜਾਂਦੀ ਆ ਉਹ ਫਿਰ ਜਦੋਂ ਹਰਕਿਰਤ ਰਾਤ ਨੂੰ ਸੌਂ ਜਾਂਦਾ ਆ ਉਦੋਂ ਸ਼ੂਟ ਕਰੀਦੀ ਆ। ਇਹ ਆ ਜੀ ਸਾਰੀ ਗੱਲਬਾਤ।
ਅੱਜ ਜਾਣਾ ਨੀ ਮਗਰ ਉਹਦੇ?
ਮਗਰ ਹੁਣ ਕੀ ਕਰਨਾ ਜਾ ਕੇ, ਕੋਈ ਗੱਲ ਨਹੀਂ, ਕਹਿ ਹੀ ਦਿੱਤਾ ਮੈਂ ਡਰਾਈਵਰ ਨੂੰ ਵੀ, ਬੱਸ ਵਾਲੇ ਨੂੰ ਤੇ ਆਂਟੀ ਨੂੰ ਵੀ।
ਅੱਛਾ।
ਜੇ ਗਾਂਹ ਤੋਂ ਕੋਈ ਇਦਾਂ ਦੀ ਗੱਲ ਹੋਏਗੀ ਤੇ ਫਿਰ ਵੇਖ ਲਾਂਗੇ। ਨਾਲੇ ਮੈਡਮ ਨੂੰ ਵੀ ਦੱਸ ਹੀ ਦਿੱਤਾ, ਮੈਡਮ ਵੀ ਕਲਾਸ 'ਚ ਜਾ ਕੇ ਚੈੱਕ ਕਰੂਗੀ।
ਆਹੋ, ਕਰੇਗੀ ਆਪੇ ਚੈੱਕ।
ਹੂੰ ਆਹ ਆ ਜੀ ਹਿਸਾਬ ਕਿਤਾਬ, ਤੇ ਲੱਗੇ ਆ ਨਵੀਂ ਫਿਲਮ ਦਾ ਸ਼ੂਟ ਸਟਾਰਟ ਕਰਨ, ਤੇ ਕਰੀਏ ਫਿਰ
ਪਾ ਲਿਆ ਚੂੜਾ?
ਹਾਂਜੀ।
ਰੈਡੀ।
ਹਾਂ।
ਤੇ ਚਲੋ ਠੀਕ ਹੈ ਜੀ, ਮਿਲਦੇ ਆ।
ਹੁਣ ਮੰਮੀ ਮੈਂ ਪਿੰਕ ਕਲਰ ਦਾ ਲੈ ਕੇ ਆਉਣਾ।
ਪਿੰਕ ਪਿੰਕ
ਲੈ ਆਈ, ਜਿਹੜਾ ਤੈਨੂੰ ਪਸੰਦ ਹੋਏਗਾ ਉਹ ਲੈ ਆਈ।
ਪਿੰਕ ਪਿੰਕ ਬਦਲ ਬਦਲ ਕੇ ਪਾਵਾਂਗੇ।
ਠੀਕ ਹੈ, ਚੰਗਾ।
ਬਦਲ ਬਦਲ ਕੇ।
ਤੇ ਕਰਨ ਲੱਗਿਆ ਜੀ ਨਵੀਂ ਫਿਲਮ ਦਾ ਸੀਨ ਸਟਾਰਟ, ਤੇ ਇਹ ਵੀਡੀਓ ਜਿਹੜੀ ਅਪਲੋਡ ਹੋਣੀ ਆ ਹੋਣੀ ਆ ਆਪਣੇ ਦੂਸਰੇ channel Mister and Missus Kahlon ਤੇ। ਤੇ ਜਿੱਦਣ ਅਪਲੋਡ ਹੋ ਜਾਏਗੀ ਮੈਂ ਤੁਹਾਨੂੰ ਲਿੰਕ ਜਿਹੜਾ ਇੱਧਰ ਸ਼ੇਅਰ ਕਰ ਦਾਂਗਾ, ਤੇ ਸਾਰੇ ਜਾਣਿਆਂ ਨੇ ਜ਼ਰੂਰ ਜਾ ਕੇ ਵੇਖਣੀ ਆ। ਠੀਕ ਆ ਜੀ, ਓਕੇ ਜੀ, ਬਾਏ ਬਾਏ ਜੀ।
ਬਾਏ ਬਾਏ ਜੀ।
ਬਾਏ ਬਾਏ।
ਬਾਏ। ਬੱਤੀ ਆ ਗਈ ਜੀ।
ਆ ਗਈ ਬੱਤੀ?
ਆ ਵੇਖ ਲੈ ਮੰਮੀ, ਹੁਣ ਬੱਤੀ ਚਲੋ ਹੁਣ ਤੇ ਆਉਣ ਲੱਗ ਪਈ ਨੇ, ਤੇ ਕੰਬਾਈਨਾਂ ਜਦੋਂ ਚੱਲਦੀਆਂ ਫਿਰ ਬੱਤੀ ਬੰਦ ਕਰ ਦਿੰਦੇ ਆ।
ਉਦੋਂ ਕਰ ਦਿੰਦੇ ਆ ਨਾ, ਕਲਾਕਾਰ ਹੁੰਦੇ ਆ।
ਹਾਂ, ਤੇ ਏਸੀਆਂ ਵਾਲੇ ਦਿਨ ਨਹੀਂ ਅਜੇ ਤੱਕ ਆਉਣ ਡੇ, ਵੇਖ ਲਓ।
ਨਾ ਨਾ ਨਾ।
ਕਿਰਨ, ਮਹੀਨਾ ਜਾਣ ਡਿਆ ਮਈ,
ਹਾਂ।
ਬਾਰਿਸ਼ ਤੇ ਕਰਕੇ ਹੋ ਗਿਆ ਨਾ।
ਬਾਰਿਸ਼ ਦੇ ਕਰਕੇ ਮੌਸਮ ਵੇਖ ਲਾ ਇੰਨਾ ਠੰਡਾ ਹੋ ਗਿਆ ਆ ਵੀ ਅਜੇ ਤੱਕ ਏਸੀਆਂ ਦੀ ਲੋੜ ਨਹੀਂ ਪਈ, ਨਹੀਂ ਤੇ ਇਹਨਾਂ ਦਿਨਾਂ ਦੇ ਵਿੱਚ ਮੂੰਹ ਸੜ ਜਾਂਦਾ ਹੁੰਦਾ ਜਦੋਂ ਕਿਤੇ ਬਾਹਰ ਮੋਟਰਸਾਈਕਲ ਤੇ ਜਾਈਦਾ ਸੀ।
ਹਮ। ਜਦੋਂ ਤੂੜੀਆਂ ਬਣਦੀਆਂ ਹੁੰਦੀਆਂ ਸੀ ਨਾ,
ਜਦੋਂ ਸਕੂਲ ਜਾਈਦਾ ਹੁੰਦਾ ਸੀ।
ਤੇ ਉਦੋਂ ਨਿੰਬੂ ਵਾਲਾ ਪਾਣੀ ਪੀਂਦੇ ਰਹੇ ਆ ਤੂੜੀਆਂ ਦੇ ਵਿੱਚ, ਇਹਨਾਂ ਦਿਨਾਂ ਦੇ ਵਿੱਚ।
ਹਾਂ, ਇਹਨਾਂ ਦਿਨਾਂ ਦੇ ਵਿੱਚ ਤੇ ਅਜੇ ਤੱਕ ਨਿੰਬੂ ਕਿਸੇ ਨੇ ਮੇਰੇ ਖਿਆਲ 'ਚ ਘਰ ਲਿਆ ਕੇ ਨਹੀਂ ਵੇਖੇ ਹੋਣੇ।
ਹਾਂ।
ਮੌਸਮ ਹੀ ਨਹੀਂ ਬਦਲਦਾ ਨਾਂ ਲੈਣ ਡਿਆ।
ਖੰਘ ਜ਼ੁਕਾਮ ਹੀ ਨਹੀਂ ਹਟਦਾ ਤੇ ਨਿੰਬੂ ਕਿੱਥੇ ਘਰ ਕੇ ਲਿਆਉਣੇ ਆ।
ਉਹੀ ਚੱਕਰ ਆ ਨਾ, ਕਿਉਂਕਿ ਐਰਕਾ ਮੀਂਹ ਮਾਂਹ ਵੀ ਲੱਥੇ ਰਹੇ ਨਾ, ਤਾਂ ਕਰਕੇ ਫਿਰ ਐਰਕਾ ਠੰਡ ਜਿਹੜੀ ਆ ਉਹ ਅਜੇ ਕਾਮਯਾਬ ਆ ਪੂਰੀ।
ਉਹਦੇ ਕਰਕੇ
ਬੰਦੇ ਨਵੇਂ ਹੋ ਗਏ, ਮੌਸਮ ਵੀ ਬਦਲ ਗਿਆ, ਮੌਸਮ ਵੀ ਨਵਾਂ ਹੋ ਗਿਆ। ਉਹ ਪਹਿਲਾਂ ਵਾਲੇ ਮੌਸਮ ਵੀ ਨਹੀਂ ਰਹੇ ਤੇ ਪਹਿਲਾਂ ਵਾਲੇ ਬੰਦੇ ਵੀ ਨਹੀਂ ਰਹੇ।
ਮੌਸਮ ਨਵਾਂ ਆ ਗਿਆ।
ਸਹੀ ਗੱਲ।
ਓਏ ਹੋਏ ਹੋਏ, ਕਿਆ ਗੱਲ ਕੱਢ ਕੇ ਮਾਰੀ ਹੈ ਕਿਰਨ ਨੇ, ਹੈ।
ਤੇ ਸਹੀ ਗੱਲ ਆ, ਮੌਸਮ ਦਾ ਵੀ ਹੁਣ ਕੋਈ ਭਰੋਸਾ ਨਹੀਂ ਹੈਗਾ, ਬੰਦਿਆਂ ਦਾ ਵੀ ਕੋਈ ਭਰੋਸਾ ਨਹੀਂ।
ਹੂੰ
ਨਹੀਂ, ਹੁਣ ਤਿੰਨ ਚਾਰ ਸਾਲ ਹੋ ਗਏ ਆ, ਉਦੋਂ ਤੋਂ ਮਤਲਬ ਕਣਕ ਦੀ ਜਦੋਂ ਵੱਢੀ ਹੁੰਦੀ ਹੈ ਨਾ, ਤੂੜੀਆਂ ਬਣਦੀਆਂ, ਏਦਾਂ ਹੀ ਮੌਸਮ ਠੰਡਾ ਹੀ ਰਹਿੰਦਾ, ਹੁਣ ਗਰਮੀ ਆਉਂਦੀ ਨਹੀਂ।
ਹੂੰ ਚਲੋ ਠੀਕ ਹੈ ਜੀ, ਕਰਨ ਲੱਗੇ ਹਾਂ ਆਪਾਂ ਫਿਲਮ ਦਾ ਸੂਟ ਸ਼ੂਟ ਸਟਾਰਟ, ਤੇ ਜਲਦੀ ਮਿਲਦੇ ਹਾਂ ਜੀ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਓਕੇ ਜੀ, ਬਾਏ ਬਾਏ ਸਾਰਿਆਂ ਨੂੰ, ਬਾਏ ਬਾਏ ਜੀ।
ਬਾਏ ਬਾਏ ਸਾਰਿਆਂ ਨੂੰ।
ਜੀ ਸਾਰਿਆਂ ਨੂੰ।